ਗਿੱਦੜਬਾਹਾ ਵਿਧਾਨ ਸਭਾ ਸੀਟ ਦੀ ਜਿਮਨੀ ਚੋਣ ਰਹੇਗੀ ਦਿਲਚਸਪ, ਜਾਣੋ ਕਿਵੇਂ? ਤੁਹਾਨੂੰ ਦੱਸ ਦਈਏ ਕਿ ਪੰਜਾਬੀਆਂ ਦੀਆਂ ਨਜ਼ਰਾਂ ਜਿਹੜੀਆਂ ਉਹ ਗਿੱਦੜਬਾਹਾ ਵਿਧਾਨ ਸਭਾ ਸੀਟ ਦੇ ਉੱਤੇ ਬਣੀਆਂ ਹੋਈਆਂ ਨੇ, ਕਿਉਂਕਿ ਉਸ ਦਾ ਕਾਰਨ ਇਹ ਆ ਕਿ ਉਹ ਜਿਹੜੀ ਗਿੱਦੜਬਾਹਾ ਵਿਧਾਨ ਸਭਾ ਸੀਟ ਹੈ, ਉਹ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਆਉਂਦੀ ਆ ਤੇ ਹੁਣੇ ਹੀ ਜਿਹੜੇ ਇਲੈਕਸ਼ਨ ਹੋਏ ਆ, ਉਹਨਾਂ ਦੇ ਵਿੱਚ ਸਰਦਾਰ ਸਰਬਜੀਤ ਸਿੰਘ ਖਾਲਸਾ ਜਿਹੜੇ ਆਜ਼ਾਦ ਉਮੀਦਵਾਰ ਨੇ, ਉਹ ਉੱਥੋਂ ਦੀ ਜਿੱਤੇ ਨੇ। ਅਤੇ ਇਹ ਜਿਹੜੀ ਸੀਟ ਹੈ ਵਿਧਾਨ ਸਭਾ, ਇਹ ਹਲਕਾ ਫਰੀਦਕੋਟ ਦੇ ਵਿੱਚ ਆਉਂਦੀ ਆ। ਤੇ ਪਹਿਲਾਂ ਜਿਹੜਾ ਤੁਹਾਨੂੰ ਦੱਸ ਦਈਏ ਕਿ ਗਿੱਦੜਬਾਹਾ ਸੀਟ ਦੇ ਉੱਤੇ ਜਿਹੜੇ ਆ ਉਹ ਐਮ ਐਲ ਏ ਰਾਜਾ ਵੜਿੰਗ ਸੀ, ਅਮਰਿੰਦਰ ਸਿੰਘ ਰਾਜਾ ਵੜਿੰਗ, ਤੇ ਹੁਣ ਉਹ ਵੀ ਹਾਲ ਦੀ ਘੜੀ ਉਹਨਾਂ ਨੇ ਵੀ ਲੋਕ ਸਭਾ ਹਲਕਾ ਲੁਧਿਆਣਾ ਦੇ ਉੱਤੋਂ ਜਿਹੜੀ ਹੈ ਸੀਟ 'ਤੇ ਉਹ ਕਾਂਗਰਸ ਦੀ ਸੀਟ ਜਿੱਤੀ ਹੈ। ਇਸ ਕਰਕੇ ਜਿਹੜੀ ਇਹ ਸੀਟ ਹੈ, ਇਹ ਕਾਫੀ ਜ਼ਿਆਦਾ, ਇਹ ਜਿਹੜੀਆਂ ਚੋਣਾਂ ਨੇ ਕਾਫੀ ਜ਼ਿਆਦਾ ਦਿਲਚਸਪ ਰਹਿਣਗੀਆਂ। ਰਾਜਾ ਵੜਿੰਗ ਦੇ ਲੁਧਿਆਣਾ ਲੋਕ ਸਭਾ ਸੀਟ ਜਿੱਤਣ ਕਰਕੇ ਜਿਹੜੀ ਇਹ ਉਹ ਸੀਟ ਖਾਲੀ ਹੋ ਚੁੱਕੀ ਹੈ ਤੇ ਹੁਣ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਜਿਹੜੀ ਹੈ ਗਿੱਦੜਬਾਹਾ ਵਿਧਾਨ ਸਭਾ ਸੀਟ ਦੇ ਉੱਤੇ ਜਿਹੜੀ ਉਹ ਇਲੈਕਸ਼ਨ ਹੋ ਜਾਏਗੀ।